ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀ ਗਿਣਤੀ ਦੇ ਮੌਕੇ ਸੰਗਰੂਰ ਦੇ SSP ਸਰਤਾਜ ਸਿੰਘ ਚਹਿਲ ਰਣਬੀਰ ਕਾਲਜ ਸੰਗਰੂਰ ਵਿਖੇ ਪਹੁੰਚੇ। SSP ਸਰਤਾਜ ਸਿੰਘ ਚਹਿਲ ਨੇ ਕਿਹਾ ਕਿ ਜਿੱਥੇ ਜਿੱਥੇ ਵੀ ਜ਼ਿਲ੍ਹਾ ਸੰਗਰੂਰ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਵੋਟਾਂ ਦੀ ਗਿਣਤੀ ਹੋ ਰਹੀ ਹੈ, ਉੱਥੇ ਬਿਲਕੁਲ ਪ੍ਰਬੰਧ ਸਹੀ ਹਨ। ਪੂਰੀ ਫੁੱਲ ਫੋਰਸ ਤੈਨਾਤ ਕੀਤੀ ਗਈ ਹੈ, ਕਿਤੇ ਵੀ ਕੋਈ ਗੜਬੜੀ ਦੀ ਗੱਲ ਨਹੀਂ ਆਈ। ਪਟਿਆਲਾ ਜ਼ਿਲ੍ਹੇ ਦੇ ਵਿੱਚ ਵੀ ਕਿਸੇ ਤਰੀਕੇ ਦੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ। ਪੁਲਿਸ ਬਲ, ਪੁਲਿਸ ਫੋਰਸ ਦੋਨੋਂ ਜ਼ਿਲ੍ਹਿਆਂ ਦੇ ਵਿੱਚ ਮੁਸਤੈਦੀ ਨਾਲ ਡਿਊਟੀ ਕਰ ਰਹੀ ਹੈ। ਮੇਰੇ ਵੱਲੋਂ ਵੀ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ।
ਇਹ ਚੱਲੀਏ, ਤੁਸੀਂ ਵੀ ਚੈਕਿੰਗ ਕਰਨ ਜਾ ਰਹੇ ਹੋ ਪੂਰੇ ਜ਼ਿਲ੍ਹੇ 'ਚ?
ਅ, ਜੀ ਬਿਲਕੁਲ, ਜਿਵੇਂ ਤੁਸੀਂ ਅੱਜ ਦੇਖਿਆ ਹੈਗਾ ਕਿ ਮੈਂ ਤੇ ਮੇਰੀ ਟੀਮ ਪਰਸਨਲੀ ਹਰ ਸੈਂਟਰ ਤੇ ਜਾ ਕੇ ਚੈਕਿੰਗ ਵੀ ਕਰ ਰਹੀ ਨੇ ਤੇ ਇਹ ਇਨਸ਼ੋਰ ਕਰਾ ਰਹੀ ਹੈ ਕਿ ਪ੍ਰੋਪਰਲੀ ਸਾਰੇ ਇਲੈਕਸ਼ਨ ਕਮਿਸ਼ਨ, ਮਾਨਯੋਗ ਇਲੈਕਸ਼ਨ ਕਮਿਸ਼ਨ ਅਤੇ ਸੀਨੀਅਰ ਅਫਸਰਾਂ ਦੇ ਹਦਾਇਤਾਂ ਮੁਤਾਬਿਕ ਪ੍ਰਬੰਧ ਕੀਤੇ ਗਏ ਨੇ ਤੇ ਕਿਤੇ ਵੀ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ, ਇਸ ਲਈ ਪਹਿਲਾਂ ਐਡਵਾਂਸ ਵਿੱਚ ਡਰਿਲਸ ਕੀਤੀਆਂ ਗਈਆਂ ਨੇ। ਐਡਵਾਂਸ ਵਿੱਚ ਸਿਕਿਉਰਿਟੀ ਪ੍ਰੋਗਰਾਮਸ ਰਾਹੀਂ ਸਾਡੀ ਡਿਪਲੋਇਮੈਂਟ ਕੀਤੀ ਗਈ ਹੈ, ਸਾਰੇ ਆਫੀਸਰਸ ਦੀ ਬਰੀਫਿੰਗ ਕੀਤੀ ਗਈ ਹੈ। ਸਾਰੇ ਸੀਨੀਅਰ ਆਫੀਸਰਸ ਜੋ ਇੱਥੇ ਮੌਜੂਦ ਨੇ, ਸਾਰੇ ਸੈਂਟਰਸ ਤੇ ਮੌਜੂਦ ਨੇ, ਉਹਨਾਂ ਨੂੰ ਏਰੀਆ, ਉਹਨਾਂ ਨੂੰ ਲੋਕੇਸ਼ਨਸ ਔਰ ਉਹਨਾਂ ਨੂੰ ਰੂਟਸ ਵੰਡੇ ਗਏ ਹੈ ਤਾਂ ਕਿ ਉਹ ਉੱਥੇ ਆਪਣੀ ਪੂਰੀ ਅ, ਦਬਿਸ਼ ਦੇ ਸਕਣ, ਉੱਥੇ ਆਪਣੀ ਪ੍ਰੈਜ਼ੈਂਸ ਤੇ ਏਰੀਆ ਡੋਮੀਨੇਸ਼ਨ ਬਣਾ ਕੇ ਰੱਖ ਸਕਣ। ਤੇ ਇਸੀ ਤਹਿਤ ਮੈਂ ਆਪ ਸਭ ਨੂੰ ਕਹਾਂਗਾ ਕਿ ਬਿਲਕੁਲ ਪੀਸਫੁਲੀ ਹਰ ਥਾਂ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ VOTING counting ਚੱਲ ਰਹੀ ਹੈ ਤੇ ਇਸ ਨੂੰ ਇੰਜ ਹੀ ਜਦ ਤੱਕ ਇਹ ਪੂਰਾ ਪ੍ਰੋਸੈਸ ਸਮਾਪਤ ਨਹੀਂ ਹੁੰਦਾ, ਪੁਲਿਸ ਪ੍ਰੈਜ਼ੈਂਸ ਸਿਕਿਉਰ ਕਰਕੇ ਰੱਖੇਗੀ।
ਸੁਨਾਮ ਹੰਗਾਮਾ ਹੋਇਆ ਜੀ ਸੁਨਾਮ ਆਈਟੀਆਈ ਚੌਂਕ ਦੇ ਅੱਗੇ, ਉਹ ਕਹਿ ਰਹੇ ਨੇ ਕਿ ਅਕਾਲੀ ਦਲ ਨੇ ਇਲਜ਼ਾਮ ਲਗਾਏ ਨੇ ਵੀ ਧੱਕਾਸ਼ਾਹੀ ਹੋਈ ਹੈ।
ਜੀ, ਹਲੇ ਤੱਕ ਮੇਰੇ ਨੋਟਿਸ ਹੈ ਜੀ ਕੋਈ ਵੀ ਗੱਲ ਨਹੀਂ ਆਈ ਹੈ, ਲੇਕਿਨ ਅਗਰ ਕਿਤੇ ਵੀ ਕੋਈ ਵੀ ਗਲਤ ਹੋਏਗਾ ਤੇ ਉੱਥੇ ਬਣਦੀ ਕਾਰਵਾਈ ਕੀਤੀ ਜਾਊਗੀ। ਤੇ ਮੈਂ ਤੁਹਾਨੂੰ ਆਸ਼ਵਾਸਨ ਦਵਾਨਾ ਹਾਂ ਕਿ ਪੰਜਾਬ ਪੁਲਿਸ, ਸੰਗਰੂਰ ਪੁਲਿਸ ਪੂਰੀ ਕਮਿਟਡ ਹੈ ਕਿ ਫ੍ਰੀ, ਫੇਅਰ, ਪੀਸਫੁਲ ਪੂਰੀ ਇਹ ਇਲੈਕਸ਼ਨ ਪ੍ਰੋਸੈਸ ਮੁਕੰਮਲ ਹੋਵੇ।
ਐਸਐਸਪੀ ਸਾਹਿਬ, ਸਾਰੇ ਜ਼ਿਲ੍ਹੇ ਦੇ ਵਿੱਚ ਤੁਸੀਂ ਗਏ ਹੋ, ਕਿਵੇਂ ਹਾਲਾਤ, ਠੀਕ ਹੈ?
ਜੀ ਬਿਲਕੁਲ, ਕੰਪਲੀਟਲੀ ਪੀਸਫੁਲ ਹੈ।
ਜਿਹੜੇ ਸੈਂਸਿਟਿਵ ਬੂਥ ਤੁਹਾਡੇ ਵੱਲੋਂ ਡਿਕਲੇਅਰ ਕੀਤੇ ਗਏ ਨੇ, ਉੱਥੇ ਕੀ ਸਥਿਤੀ?
ਜੀ ਬਿਲਕੁਲ ਠੀਕ ਹੈ, ਕਿਤੇ ਵੀ ਇਸ ਜ਼ਿਲ੍ਹੇ ਦੇ ਵਿੱਚ ਕੋਈ ਤਣਾਅ ਨਹੀਂ ਹੈਗਾ, ਕਿਤੇ ਕੋਈ ਦਿੱਕਤ ਨਹੀਂ ਹੈ ਤੇ ਬਿਲਕੁਲ ਪੀਸਫੁਲੀ ਸਾਰੀ ਪ੍ਰੋਸੈਸ ਨੂੰ ਮੁਕੰਮਲ ਕਰਨ ਦੇ ਲਈ ਹੀ ਅਸੀਂ ਵਚਨਬੱਧ ਹਾਂ।
ਜੇਕਰ ਸਰ ਪਟਿਆਲਾ ਦੀ ਗੱਲ ਕਰੀਏ, ਤੁਹਾਡਾ ਉਹ ਵੀ ਚਾਰਜ ਹੈ ਉੱਥੇ?
ਬਿਲਕੁਲ, ਸਭ ਬਿਲਕੁਲ ਪੀਸਫੁਲ ਹੈ। ਉੱਥੇ ਵੀ ਸਾਰੇ ਆਫੀਸਰ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪ੍ਰਬੰਧ ਇੱਥੇ ਕੀਤੇ ਗਏ ਆ, ਉੱਦਾਂ ਦੇ ਪ੍ਰਬੰਧ ਉੱਥੇ ਕੀਤੇ ਗਏ ਹੈ। ਉੱਥੇ ਫੋਰਸ ਵੀ ਡਿਪਲੋਏ ਕੀਤੀ ਗਈ ਹੈ ਵੱਧ, ਕਿਉਂਕਿ ਪਟਿਆਲਾ ਫੋਰਸ ਵੀ ਵੱਧ ਹੈ ਤੇ ਦੂਸਰਾ ਉੱਥੇ ਜਿੰਨੇ ਸੈਂਟਰਸ ਹੈ ਉਵੇਂ ਪ੍ਰੋਪਰ ਮੁਕੰਮਲ ਤਰੀਕੇ ਨਾਲ ਸਿਕਿਉਰ ਕੀਤੇ ਗਏ ਨੇ।
ਠੀਕ ਹੈ।
Thank you sir.